ਸਾ ਵਾਹਿਗੁਰੂ ਜੀ ਕੀ ਫਤਿਹ ਨਗਰ ਨਵਾਸੀਆਂ ਅਗੇ ਬੇਨਤੀ ਕੀਤੀ ਜਾਂਦੀ ਆ ਕਿ ਜੜਾ ਮਾਹੌਲ ਖਰਾਬ ਹੋਇਆ ਦੋ ਮੁਲਖਾਂ ਵਿੱਚ ਇਹਦੇ ਵਾਸਤੇ ਤੁਹਾਨੂੰ ਸੂਚਿਤ ਕੀਤਾ ਜਾਂਦਾ ਆ ਕਿ ਜਿਹੜੇ ਤਾਰੋਂ ਤਾਰ ਜਮੇਦ ਦੀ ਫਸਲ ਵਿੱਚ ਆ ਰਹੀ ਆ ਉਹ ਛੇਤੀ ਤੇ ਜਲਦੀ ਕੱਟੀ ਜਾਵੇ ਮੁਜ਼ਰੀ ਬੇਨਤੀ ਇਹ ਹੈ ਕਿ ਬੜੇ ਚੰਨੇ ਹੋ ਕੇ ਰਹਿਣਾ ਜੇ ਕੋ ਹਰਕਤ ਮਾੜੀ ਨਵਦੀ ਆ ਖਾਨੇਪੁਰ ਦੇ ਨੇ ਆ ਵੀਆ ਸਭੂ ਦੱਸਣਾ ਹੈ ਇਹ ਜਿਹੜੀ ਬੇਨਤੀ ਆ ਪ੍ਰਵਾਨ ਕਰਨੀ ਮੇਰੇ ਪਿਆਰੇ ਸਾਧ ਸੰਗਤ ਜੀ ਇਹ ਜਿਹੜੇ ਮਾਹੌਲਾ ਖਰਾਬ ਹੋਣਦੇ ਆ ਉਹਦੇ ਵਾਸਤੇ ਸਾਨੂੰ ਪੂਰ ਕਚਨੇ ਹੋ ਕੇ ਰਹਿਣਾ ਚਾਹੀਦਾ ਨੌਜਵਾਨਾਂ ਦੇ ਬੇਨਤੀ ਆ ਤੇ ਉਹਦੇ ਰਾਤ ਨੂੰ ਵਾਰ ਵਾਰ ਆਪਣੇ ਦਿੱਤੀ ਦੇਣਾ ਜੇ ਕੋਈ ਹਰਕਤ ਲੱਭਦੀ ਆ ਖਾਨੇਪੁਰ ਦੇ ਨੇ ਆ ਵੀਆ ਸਭੂ ਰਿਪੋਰਟ ਦੇਣੀ ਆ ਚਾਹੁੰਦੇ ਆ ਇਹ ਖਾਸ ਚੌਥਾ ਸਲਾਹ ਜਿਹੜਾ ਬਾਦਰ ਤੇ ਆ ਇਹ ਸਾਰੇ ਸੰਤਾਂ ਦੇ ਬੇਤੀ ਕਾਥੀਆਂ ਜਾਂਦੀਆਂ ਬੜੇ ਚਤਲੇ ਹੋ ਕੇ ਰਹਿਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ